ਇਨਫੋਰਮੇਸ਼ਨ ਤੇ ਅੱਜ 22 ਤਰੀਕ ਨੂੰ ਅਰੁਣ ਗੋਸਵਾਮੀ ਦਾ ਸਾਨੂੰ ਪਤਾ ਚੱਲਿਆ ਸੀਗਾ ਕਿ ਉਹ ਜਿਹੜੇ ਚੀਪ ਬ੍ਰਾਂਡਸ ਹੁੰਦੇ ਨੇਗੇ, ਉਸ ਤੋਂ ਸਕੌਚਿਸ ਭਰ ਰਿਹਾ ਹੈਗਾ, ਜਿਹੜੀਆਂ ਹਾਈ ਲੈਵਲ ਦੀਆਂ ਹੁੰਦੀਆਂ ਨੇਗੀਆਂ। ਤਾਂ ਉਸ ਤੇ ਕੀ ਕਹਿੰਦੇ ਹੈਗੇ, ਟਰੈਪ ਜਿਵੇਂ ਲੱਗਿਆ ਹੋਇਆ ਸੀਗਾ, ਤਾਂ ਪਕੜਿਆ ਗਿਆ ਉਹ। ਉੱਥੇ ਅਰੁਣ ਆਪ ਤਾਂ ਨਹੀਂ, ਲੇਕਿਨ ਉਹਦੀ ਵਾਈਫ ਸਾਨੂੰ ਮਿਲੀ ਹੈਗੀ ਹੈ ਤੇ ਉਹਦੇ ਘਰ ਦੇ ਵਿੱਚੋਂ ਜਿਹੜਾ ਸਾਨੂੰ ਕੀ ਕਹਿੰਦੇ ਮਾਲ ਮਿਲਿਆ ਹੈਗਾ, ਤਾਂ ਉਹਦੇ ਵਿੱਚ ਜਿਹੜੇ ਤਾਂ ਖਾਲੀ ਕਵਰਸ, ਜਿਹੜੇ ਕੀ ਕਹਿੰਦੇ ਨੇ ਉੱਤੇ ਢੱਕਣ ਜਿਹੜੇ ਹੈਗੇ ਨੇਗੇ, 176 ਢੱਕਣ ਮਿਲੇ ਨੇ। ਸਾਰੇ ਹਾਈ ਐਂਡ ਬ੍ਰਾਂਡਸ ਨੇਗੇ, ਬਲੈਕ ਲੇਬਲ, ਗਲੈਨਲਿਵਿਟ, ਸ਼ਿਵਾਸ ਰੀਗਲ, ਬਲੈਕ ਡੌਗ, ਇਹਨਾਂ ਦੇ ਸਾਰਿਆਂ ਦੇ ਢੱਕਣ ਜਿਹੜੇ ਮਿਲੇ ਨੇਗੇ। ਉਸ ਤੋਂ ਬਾਅਦ ਸਾਨੂੰ ਕੀ ਕਹਿੰਦੇ ਨੇਗੇ, ਉੱਥੇ ਭਰਾਈ ਕੀਤੀ ਹੋਈ, ਠੀਕ ਹੈ, ਅਡਲਟਰੇਟਿਡ ਬੋਟਲਸ ਮਿਲੀਆਂ ਨੇਗੀਆਂ। ਵੱਡੇ ਬ੍ਰਾਂਡਸ ਨੇ 100 ਪਾਈਪਰਸ ਤੋਂ ਉੱਪਰ ਵਾਲੇ, ਸ਼ਿਵਾਸ 12 ਵੀ ਹੈਗੀ ਹੈ ਉਹਦੇ ਵਿੱਚ, ਬਲੈਕ ਲੇਬਲ ਵੀ ਹੈਗੀ ਹੈ, ਉਹ 89 ਬੋਟਲਸ ਭਰੀਆਂ ਹੋਈਆਂ ਨੇਗੀਆਂ। ਤੇ ਬਾਕੀ ਕੀ ਕਹਿੰਦੇ ਨੇਗੇ, ਸਾਨੂੰ ਜਿਹੜੇ ਚੀਪ ਬ੍ਰਾਂਡਸ ਦੇ ਵੀ ਉੱਥੇ ਕੇਸਿਸ ਮਿਲੇ ਨੇਗੇ, ਉਹ ਟੋਟਲ ਸਾਨੂੰ ਮਿਲੇ ਨੇਗੇ 164, ਠੀਕ ਹੈ ਜੀ। ਚੀਪ ਬ੍ਰਾਂਡਸ ਦੇ ਵੀ ਜਿਹੜੇ ਸਾਨੂੰ ਮਿਲੇ ਨੇਗੇ, ਜਿਵੇਂ ਮੈਕਡੋਵਲ ਹੋ ਗਈ, ਰਾਇਲ ਸਟੈਗ ਹੋ ਗਈ, ਗ੍ਰੈਂਡ ਅਫੇਅਰ ਹੋ ਗਈ ਹੈਗੀ, ਉਹਨਾਂ ਵਿੱਚੋਂ ਕੀ ਕਹਿੰਦੇ ਨੇਗੇ 71 ਜਿਹੜੇ ਬੋਤਲਾਂ ਹੈਗੀਆਂ ਨੇ, ਉਹਨਾਂ ਦੇ ਉੱਪਰ QR code ਨਹੀਂ ਹੈਗਾ ਕਿ ਕਿੱਥੋਂ ਆਈਆਂ ਨੇ, ਕਿੱਥੇ ਤੱਕ ਜਾ ਰਹੀਆਂ ਸੀਗੀਆਂ, ਹੋਲਸੇਲਰ ਤੋਂ ਪਾਸ, ਉਹ ਸਾਡੇ ਕੋਲ ਕੋਈ ਉੱਥੇ ਉਹਦੇ ਉੱਤੇ ਇਨਫੋਰਮੇਸ਼ਨ ਨਹੀਂ ਆ ਰਹੀ। ਤੇ 48 ਅਪਰੋਕਸੀਮੇਟਲੀ ਹੈਗੀਆਂ ਨੇਗੀਆਂ ਜਿਨ੍ਹਾਂ ਦਾ ਕੀ ਕਹਿੰਦੇ ਨੇ ਉੱਪਰ QR code ਲੱਗਿਆ ਹੋਇਆ ਹੈਗਾ। ਤੇ ਉਸ ਤੋਂ ਬਾਅਦ ਚੰਡੀਗੜ੍ਹ ਦੀਆਂ ਵੀ ਕੀ ਕਹਿੰਦੇ ਨੇ ਇਹਦੇ ਵਿੱਚ ਬੋਤਲਾਂ ਮਿਲੀਆਂ ਨੇਗੀਆਂ, ਇੱਕ ਭਰੀ ਹੋਈ ਹੈਗੀ ਹੈ ਚੰਡੀਗੜ੍ਹ ਦੀ ਵੀ ਜਿਹੜੀ ਭਰਾਈ ਕੀਤੀ ਹੈਗੀ ਹੈ, ਤੇ ਬਾਕੀ ਖਾਲੀ ਹੋਈਆਂ ਖਾਲੀ ਪਈਆਂ ਨੇਗੀਆਂ। ਤੇ ਇਸ ਤੋਂ ਇਲਾਵਾ 171 ਜਿਹੜੀਆਂ ਖਾਲੀ ਬੋਤਲਾਂ ਜਿਹੜੀਆਂ ਭਰੀਆਂ ਜਾਣੀਆਂ ਸੀਗੀਆਂ ਸਕੋਚਿਸ ਦੀਆਂ, ਉਹ ਮਿਲੀਆਂ ਨੇਗੀਆਂ। ਸਾਰੇ ਉਹ ਵੀ ਟੌਪ ਹਾਈ ਐਂਡ ਬ੍ਰਾਂਡਸ ਨੇਗੇ, ਸ਼ਿਵਾਸ 12, ਸ਼ਿਵਾਸ 18, Black Label, Black and White, ਇਹ ਸਾਰੇ ਹੈਗੇ ਨੇਗੇ। ਸੋ ਅਰੁਣ ਗੋਸਵਾਮੀ ਇੱਥੇ ਹੀ is not available. ਉਹਨਾਂ ਦੀ ਵਾਈਫ ਜਿਹੜੇ ਹੈਗੇ ਨੇਗੇ, ਤਾਂ ਉਹਨਾਂ ਨੂੰ ਅਰੈਸਟ ਕੀਤਾ ਜਾ ਰਿਹਾ ਹੈਗਾ ਉਹਨਾਂ ਦੇ ਬਿਹਾਫ ਤੇ।
ਇਹ ਲੋਕੇਸ਼ਨ ਕਿਹੜੀ ਹੈ ਮੈਮ?
ਇਹ ਲੋਕੇਸ਼ਨ ਲੋਹਾਰਾ ਹੈਗੀ ਹੈ ਜੀ, ਲੋਹਾਰਾ ਕੰਗਨਵਾਲ ਦੇ ਤੇ ਮਤਲਬ ਆਲਮੋਸਟ ਕੰਗਨਵਾਲ ਦੇ ਵਿੱਚ ਪੈ ਜਾਂਦੀ ਹੈਗੀ।
ਠੀਕ ਹੈ ਜੀ।
ਤੇ ਹੋਰ ਕੁਝ ਪੁੱਛਣਾ ਚਾਹੋਗੇ?
ਇਹਦੇ ਇਲਾਵਾ ਜੀ ਅਰੁਣ ਗੋਸਵਾਮੀ ਤੇ ਪਹਿਲਾਂ ਵੀ ਕੋਈ ਪਰਚਾ ਹੈ?
ਹਾਂਜੀ, ਇੱਕ ਪਰਚਾ ਉਹਤੇ ਪਹਿਲਾਂ ਜੋ ਐਸ ਪਰ ਦਾ ਇਨਫੋਰਮੇਸ਼ਨ ਉਤੇ ਹੋਇਆ ਹੋਇਆ ਹੈਗਾ, 22 ਪੇਟੀਆਂ ਤੋਂ ਉਹ ਤੋਂ ਫੜੀਆਂ ਗਈਆਂ ਸੀ, ਰਿਕਵਰ ਕੀਤੇ ਗਏ ਸੀ, ਫੜਿਆ ਵੀ ਗਿਆ ਹੈਗਾ ਉਹ ਤੇ ਹੁਣ ਇਸ ਟਾਈਮ ਤੇ ਫਰਾਰ ਹੈਗਾ। ਇਨਫੋਰਮੇਸ਼ਨ ਤੇ ਅੱਜ 22 ਤਰੀਕ ਨੂੰ ਅਰੁਣ ਗੋਸਵਾਮੀ ਦਾ ਸਾਨੂੰ ਪਤਾ ਚੱਲਿਆ ਸੀਗਾ ਕਿ ਉਹ ਜਿਹੜੇ ਚੀਪ ਬ੍ਰਾਂਡਸ ਹੁੰਦੇ ਨੇਗੇ, ਉਸ ਤੋਂ ਸਕੌਚਿਸ ਭਰ ਰਿਹਾ ਹੈਗਾ, ਜਿਹੜੀਆਂ ਹਾਈ ਲੈਵਲ ਦੀਆਂ ਹੁੰਦੀਆਂ ਨੇਗੀਆਂ।
ਤਾਂ ਉਸ ਤੇ ਕੀ ਕਹਿੰਦੇ ਹੈਗੇ, ਟਰੈਪ ਜਿਵੇਂ ਲੱਗਿਆ ਹੋਇਆ ਸੀਗਾ ਤਾਂ ਪਕੜਿਆ ਗਿਆ ਉਹ। ਉੱਥੇ ਅਰੁਣ ਆਪ ਤਾਂ ਨਹੀਂ, ਲੇਕਿਨ ਉਹਦੀ ਵਾਈਫ ਸਾਨੂੰ ਮਿਲੀ ਹੈਗੀ ਹੈ ਤੇ ਉਹਦੇ ਘਰ ਦੇ ਵਿੱਚੋਂ ਜਿਹੜਾ ਸਾਨੂੰ ਕੀ ਕਹਿੰਦੇ ਮਾਲ ਮਿਲਿਆ ਹੈਗਾ, ਤਾਂ ਉਹਦੇ ਵਿੱਚ ਜਿਹੜੇ ਤਾਂ ਖਾਲੀ ਕਵਰਸ, ਜਿਹੜੇ ਜਿਹੜੇ ਕੀ ਕਹਿੰਦੇ ਨੇ ਉੱਤੇ ਢੱਕਣ ਜਿਹੜੇ ਹੈਗੇ ਨੇਗੇ, 176 ਢੱਕਣ ਮਿਲੇ ਨੇ। ਸਾਰੇ ਹਾਈ ਐਂਡ ਬ੍ਰਾਂਡਸ ਨੇਗੇ, Black Label, Glenlivet, Chivas Regal, Black Dog, ਇਹਨਾਂ ਦੇ ਸਾਰਿਆਂ ਦੇ ਢੱਕਣ ਜਿਹੜੇ ਮਿਲੇ ਨੇਗੇ। ਉਸ ਤੋਂ ਬਾਅਦ ਸਾਨੂੰ ਕੀ ਕਹਿੰਦੇ ਨੇਗੇ ਉੱਥੇ ਭਰਾਈ ਕੀਤੀ ਹੋਈ, ਠੀਕ ਹੈ, ਅਡਲਟਰੇਟਿਡ ਬੋਟਲਸ ਮਿਲੀਆਂ ਨੇਗੀਆਂ। ਵੱਡੇ ਬ੍ਰਾਂਡਸ ਨੇ 100 ਪਾਈਪਰਸ ਤੋਂ ਉੱਪਰ ਵਾਲੇ, ਸ਼ਿਵਾਸ 12 ਵੀ ਹੈਗੀ ਹੈ ਉਹਦੇ ਵਿੱਚ, ਬਲੈਕ ਲੇਬਲ ਵੀ ਹੈਗੀ ਹੈ, ਉਹ 89 ਬੋਟਲਸ ਭਰੀਆਂ ਹੋਈਆਂ ਨੇਗੀਆਂ। ਤੇ ਬਾਕੀ ਕੀ ਕਹਿੰਦੇ ਨੇਗੇ ਸਾਨੂੰ ਜਿਹੜੇ ਚੀਪ ਬ੍ਰਾਂਡਸ ਦੇ ਵੀ ਉੱਥੇ ਕੇਸਿਸ ਮਿਲੇ ਨੇਗੇ, ਉਹ ਟੋਟਲ ਸਾਨੂੰ ਮਿਲੇ ਨੇਗੇ 164, ਠੀਕ ਹੈ ਜੀ। ਚੀਪ ਬ੍ਰਾਂਡਸ ਦੇ ਵੀ ਜਿਹੜੇ ਸਾਨੂੰ ਮਿਲੇ ਨੇਗੇ, ਜਿਵੇਂ ਮੈਕਡੋਵਲ ਹੋ ਗਈ, ਰਾਇਲ ਸਟੈਗ ਹੋ ਗਈ, ਗ੍ਰੈਂਡ ਅਫੇਅਰ ਹੋ ਗਈ ਹੈਗੀ, ਉਹਨਾਂ ਵਿੱਚੋਂ ਕੀ ਕਹਿੰਦੇ ਨੇਗੇ 71 ਜਿਹੜੇ ਬੋਤਲਾਂ ਹੈਗੀਆਂ ਨੇ, ਉਹਨਾਂ ਦੇ ਉੱਪਰ QR code ਨਹੀਂ ਹੈਗਾ ਕਿ ਕਿੱਥੋਂ ਆਈਆਂ ਨੇ, ਕਿੱਥੇ ਤੱਕ ਜਾ ਰਹੀਆਂ ਸੀਗੀਆਂ, ਹੋਲਸੇਲਰ ਤੋਂ ਪਾਸ, ਉਹ ਸਾਡੇ ਕੋਲ ਕੋਈ ਉੱਥੇ ਉਹਦੇ ਉੱਤੇ ਇਨਫੋਰਮੇਸ਼ਨ ਨਹੀਂ ਆ ਰਹੀ। ਤੇ 48 ਅਪਰੋਕਸੀਮੇਟਲੀ ਹੈਗੀਆਂ ਨੇਗੀਆਂ ਜਿਨ੍ਹਾਂ ਦਾ ਕੀ ਕਹਿੰਦੇ ਨੇ ਉੱਪਰ QR code ਲੱਗਿਆ ਹੋਇਆ ਹੈਗਾ। ਤੇ ਉਸ ਤੋਂ ਬਾਅਦ ਚੰਡੀਗੜ੍ਹ ਦੀਆਂ ਵੀ ਕੀ ਕਹਿੰਦੇ ਨੇ ਇਹਦੇ ਵਿੱਚ ਬੋਤਲਾਂ ਮਿਲੀਆਂ ਨੇਗੀਆਂ, ਇੱਕ ਭਰੀ ਹੋਈ ਹੈਗੀ ਹੈ ਚੰਡੀਗੜ੍ਹ ਦੀ ਵੀ ਜਿਹੜੀ ਭਰਾਈ ਕੀਤੀ ਹੈਗੀ ਹੈ ਤੇ ਬਾਕੀ ਖਾਲੀ ਹੋਈਆਂ ਖਾਲੀ ਪਈਆਂ ਨੇਗੀਆਂ। ਤੇ ਇਸ ਤੋਂ ਇਲਾਵਾ 171 ਜਿਹੜੀਆਂ ਖਾਲੀ ਬੋਤਲਾਂ ਜਿਹੜੀਆਂ ਭਰੀਆਂ ਜਾਣੀਆਂ ਸੀਗੀਆਂ ਸਕੋਚਿਸ ਦੀਆਂ, ਉਹ ਮਿਲੀਆਂ ਨੇਗੀਆਂ। ਸਾਰੇ ਉਹ ਵੀ ਟੌਪ ਹਾਈ ਐਂਡ ਬ੍ਰਾਂਡਸ ਨੇਗੇ, Chivas 12, Chivas 18, Black Label, Black and White, ਇਹ ਸਾਰੇ ਹੈਗੇ ਨੇਗੇ। ਸੋ ਅਰੁਣ ਗੋਸਵਾਮੀ ਇੱਥੇ ਹੀ is not available. ਉਹਨਾਂ ਦੀ ਵਾਈਫ ਜਿਹੜੇ ਹੈਗੇ ਨੇਗੇ ਤਾਂ ਉਹਨਾਂ ਨੂੰ ਅਰੈਸਟ ਕੀਤਾ ਜਾ ਰਿਹਾ ਹੈਗਾ ਉਹਨਾਂ ਦੇ ਬਿਹਾਫ ਤੇ because ਇਹ ਲੋਕੇਸ਼ਨ ਲੋਹਾਰਾ ਹੈਗੀ ਹੈ ਜੀ, ਲੋਹਾਰਾ ਕੰਗਨਵਾਲ ਦੇ ਤੇ ਮਤਲਬ ਆਲਮੋਸਟ ਕੰਗਨਵਾਲ ਦੇ ਵਿੱਚ ਪੈ ਜਾਂਦੀ ਹੈਗੀ।
ਇਹ ਲੋਕੇਸ਼ਨ ਕਿਹੜੀ ਹੈ ਮੈਮ? ਠੀਕ ਹੈ ਜੀ। ਠੀਕ ਹੈ ਜੀ।
ਤੇ ਹੋਰ ਕੁਝ ਪੁੱਛਣਾ ਚਾਹੋਗੇ?
ਇਹਦੇ ਇਲਾਵਾ ਜੀ ਅਰੁਣ ਗੋਸਵਾਮੀ ਤੇ ਪਹਿਲਾਂ ਵੀ ਕੋਈ ਪਰਚਾ ਹੈ?
ਹਾਂਜੀ, ਇੱਕ ਪਰਚਾ ਉਹਤੇ ਪਹਿਲਾਂ ਜੋ ਐਸ ਪਰ ਦਾ ਇਨਫੋਰਮੇਸ਼ਨ ਉੱਤੇ ਹੋਇਆ ਹੋਇਆ ਹੈਗਾ, 22 ਪੇਟੀਆਂ ਤੋਂ ਉਹ ਤੋਂ ਫੜੀਆਂ ਗਈਆਂ ਸੀ, ਰਿਕਵਰ ਕੀਤੇ ਗਏ ਸੀ, ਫੜਿਆ ਵੀ ਗਿਆ ਹੈਗਾ ਉਹ ਤੇ ਹੁਣ ਇਸ ਟਾਈਮ ਤੇ ਫਰਾਰ ਹੈਗਾ।
ਅੱਛਾ ਜੀ। ਹੂੰ ਹੂੰ।
ਇਨਫੋਰਮੇਸ਼ਨ ਤੇ ਅੱਜ 22 ਤਰੀਕ ਨੂੰ ਅਰੁਣ ਗੋਸਵਾਮੀ ਦਾ ਸਾਨੂੰ ਪਤਾ ਚੱਲਿਆ ਸੀਗਾ ਕਿ ਉਹ ਜਿਹੜੇ ਚੀਪ ਬ੍ਰਾਂਡਸ ਹੁੰਦੇ ਨੇਗੇ ਉਸ ਤੋਂ ਸਕੋਚਿਸ ਭਰ ਰਿਹਾ ਹੈਗਾ, ਜਿਹੜੀਆਂ ਹਾਈ ਲੈਵਲ ਦੀਆਂ ਹੁੰਦੀਆਂ ਨੇਗੀਆਂ। ਤਾਂ ਉਸ ਤੇ ਕੀ ਕਹਿੰਦੇ ਹੈਗੇ ਟਰੈਪ ਜਿਵੇਂ ਲੱਗਿਆ ਹੋਇਆ ਸੀਗਾ ਤਾਂ ਪਕੜਿਆ ਗਿਆ ਉਹ। ਉੱਥੇ ਅਰੁਣ ਆਪ ਤਾਂ ਨਹੀਂ, ਲੇਕਿਨ ਉਹਦੀ ਵਾਈਫ ਸਾਨੂੰ ਮਿਲੀ ਹੈਗੀ ਹੈ ਤੇ ਉਹਦੇ ਘਰ ਦੇ ਵਿੱਚੋਂ ਜਿਹੜਾ ਸਾਨੂੰ ਕੀ ਕਹਿੰਦੇ ਮਾਲ ਮਿਲਿਆ ਹੈਗਾ, ਤਾਂ ਉਹਦੇ ਵਿੱਚ ਜਿਹੜੇ ਤਾਂ ਖਾਲੀ ਕਵਰਸ, ਜਿਹੜੇ ਜਿਹੜੇ ਕੀ ਕਹਿੰਦੇ ਨੇ ਉੱਤੇ ਢੱਕਣ ਜਿਹੜੇ ਹੈਗੇ ਨੇਗੇ, 176 ਢੱਕਣ ਮਿਲੇ ਨੇ। ਸਾਰੇ ਹਾਈ ਐਂਡ ਬ੍ਰਾਂਡਸ ਨੇਗੇ, Black Label, Glenlivet, Chivas Regal, Black Dog, ਇਹਨਾਂ ਦੇ ਸਾਰਿਆਂ ਦੇ ਢੱਕਣ ਜਿਹੜੇ ਮਿਲੇ ਨੇਗੇ। ਉਸ ਤੋਂ ਬਾਅਦ ਸਾਨੂੰ ਕੀ ਕਹਿੰਦੇ ਨੇਗੇ ਉੱਥੇ ਭਰਾਈ ਕੀਤੀ ਹੋਈ, ਠੀਕ ਹੈ, ਅਡਲਟਰੇਟਿਡ ਬੋਟਲਸ ਮਿਲੀਆਂ ਨੇਗੀਆਂ। ਵੱਡੇ ਬ੍ਰਾਂਡਸ ਨੇ 100 ਪਾਈਪਰਸ ਤੋਂ ਉੱਪਰ ਵਾਲੇ, ਸ਼ਿਵਾਸ 12 ਵੀ ਹੈਗੀ ਹੈ ਉਹਦੇ ਵਿੱਚ, ਬਲੈਕ ਲੇਬਲ ਵੀ ਹੈਗੀ ਹੈ, ਉਹ 89 ਬੋਟਲਸ ਭਰੀਆਂ ਹੋਈਆਂ ਨੇਗੀਆਂ। ਤੇ ਬਾਕੀ ਕੀ ਕਹਿੰਦੇ ਨੇਗੇ ਸਾਨੂੰ ਜਿਹੜੇ ਚੀਪ ਬ੍ਰਾਂਡਸ ਦੇ ਵੀ ਉੱਥੇ ਕੇਸਿਸ ਮਿਲੇ ਨੇਗੇ। ਉਹ ਟੋਟਲ ਸਾਨੂੰ ਮਿਲੇ ਨੇਗੇ 164, ਠੀਕ ਹੈ ਜੀ। ਚੀਪ ਬ੍ਰਾਂਡਸ ਦੇ ਵੀ ਜਿਹੜੇ ਸਾਨੂੰ ਮਿਲੇ ਨੇਗੇ, ਜਿਵੇਂ ਮੈਕਡੋਵਲ ਹੋ ਗਈ, ਰਾਇਲ ਸਟੈਗ ਹੋ ਗਈ, ਗ੍ਰੈਂਡ ਅਫੇਅਰ ਹੋ ਗਈ ਹੈਗੀ, ਉਹਨਾਂ ਵਿੱਚੋਂ ਕੀ ਕਹਿੰਦੇ ਨੇਗੇ 71 ਜਿਹੜੇ ਬੋਤਲਾਂ ਹੈਗੀਆਂ ਨੇ, ਉਹਨਾਂ ਦੇ ਉੱਪਰ QR code ਨਹੀਂ ਹੈਗਾ ਕਿ ਕਿੱਥੋਂ ਆਈਆਂ ਨੇ, ਕਿੱਥੇ ਤੱਕ ਜਾ ਰਹੀਆਂ ਸੀਗੀਆਂ, ਹੋਲਸੇਲਰ ਤੋਂ ਪਾਸ ਉਹ ਸਾਡੇ ਕੋਲ ਕੋਈ ਉੱਥੇ ਉਹਦੇ ਉੱਤੇ ਇਨਫੋਰਮੇਸ਼ਨ ਨਹੀਂ ਆ ਰਹੀ। ਤੇ 48 ਅਪਰੋਕਸੀਮੇਟਲੀ ਹੈਗੀਆਂ ਨੇਗੀਆਂ ਜਿਨ੍ਹਾਂ ਦਾ ਕੀ ਕਹਿੰਦੇ ਨੇ ਉੱਪਰ QR code ਲੱਗਿਆ ਹੋਇਆ ਹੈਗਾ। ਤੇ ਉਸ ਤੋਂ ਬਾਅਦ ਚੰਡੀਗੜ੍ਹ ਦੀਆਂ ਵੀ ਕੀ ਕਹਿੰਦੇ ਨੇ ਇਹਦੇ ਵਿੱਚ ਬੋਤਲਾਂ ਮਿਲੀਆਂ ਨੇਗੀਆਂ, ਇੱਕ ਭਰੀ ਹੋਈ ਹੈਗੀ ਹੈ ਚੰਡੀਗੜ੍ਹ ਦੀ ਵੀ ਜਿਹੜੀ ਭਰਾਈ ਕੀਤੀ ਹੈਗੀ ਹੈ, ਤੇ ਬਾਕੀ ਖਾਲੀ ਹੋਈਆਂ ਖਾਲੀ ਪਈਆਂ ਨੇਗੀਆਂ। ਤੇ ਇਸ ਤੋਂ ਇਲਾਵਾ 171 ਜਿਹੜੀਆਂ ਖਾਲੀ ਬੋਤਲਾਂ ਜਿਹੜੀਆਂ ਭਰੀਆਂ ਜਾਣੀਆਂ ਸੀਗੀਆਂ ਸਕੋਚਿਸ ਦੀਆਂ, ਉਹ ਮਿਲੀਆਂ ਨੇਗੀਆਂ। ਸਾਰੇ ਉਹ ਵੀ ਟੌਪ ਹਾਈ ਐਂਡ ਬ੍ਰਾਂਡਸ ਨੇਗੇ, ਸ਼ਿਵਾਸ 12, Chivas 18, Black Label, Black and White, ਇਹ ਸਾਰੇ ਹੈਗੇ ਨੇਗੇ। ਸੋ ਅਰੁਣ ਗੋਸਵਾਮੀ ਇੱਥੇ ਹੀ is not available. ਉਹਨਾਂ ਦੀ ਵਾਈਫ ਜਿਹੜੇ ਹੈਗੇ ਨੇਗੇ, ਤਾਂ ਉਹਨਾਂ ਨੂੰ ਅਰੈਸਟ ਕੀਤਾ ਜਾ ਰਿਹਾ ਹੈਗਾ ਉਹਨਾਂ ਦੇ ਬਿਹਾਫ ਤੇ।
ਇਹ ਲੋਕੇਸ਼ਨ ਕਿਹੜੀ ਹੈ ਮੈਮ?
ਇਹ ਲੋਕੇਸ਼ਨ ਲੋਹਾਰਾ ਹੈਗੀ ਹੈ ਜੀ, ਲੋਹਾਰਾ ਕੰਗਨਵਾਲ ਦੇ ਤੇ ਮਤਲਬ ਆਲਮੋਸਟ ਕੰਗਨਵਾਲ ਦੇ ਵਿੱਚ ਪੈ ਜਾਂਦੀ ਹੈਗੀ।
ਠੀਕ ਹੈ ਜੀ। ਠੀਕ ਹੈ ਜੀ।
ਤੇ ਹੋਰ ਕੁਝ ਪੁੱਛਣਾ ਚਾਹੋਗੇ?
ਇਹਦੇ ਇਲਾਵਾ ਜੀ ਅਰੁਣ ਗੋਸਵਾਮੀ ਤੇ ਪਹਿਲਾਂ ਵੀ ਕੋਈ ਪਰਚਾ ਹੈ?
ਹਾਂਜੀ, ਇੱਕ ਪਰਚਾ ਉਹਤੇ ਪਹਿਲਾਂ ਜੋ ਐਸ ਪਰ ਦਾ ਇਨਫੋਰਮੇਸ਼ਨ ਉੱਤੇ ਹੋਇਆ ਹੋਇਆ ਹੈਗਾ, 22 ਪੇਟੀਆਂ ਤੋਂ ਉਹ ਤੋਂ ਫੜੀਆਂ ਗਈਆਂ ਸੀ, ਰਿਕਵਰ ਕੀਤੇ ਗਏ ਸੀ, ਫੜਿਆ ਵੀ ਗਿਆ ਹੈਗਾ ਉਹ, ਤੇ ਹੁਣ ਇਸ ਟਾਈਮ ਤੇ ਫਰਾਰ ਹੈਗਾ। ਇਨਫੋਰਮੇਸ਼ਨ ਤੇ ਅੱਜ 22 ਤਰੀਕ ਨੂੰ ਅਰੁਣ ਗੋਸਵਾਮੀ ਦਾ ਸਾਨੂੰ ਪਤਾ ਚੱਲਿਆ ਸੀਗਾ ਕਿ ਉਹ ਜਿਹੜੇ ਚੀਪ ਬ੍ਰਾਂਡਸ ਹੁੰਦੇ ਨੇਗੇ ਉਸ ਤੋਂ ਸਕੋਚਿਸ ਭਰ ਰਿਹਾ ਹੈਗਾ, ਜਿਹੜੀਆਂ ਹਾਈ ਲੈਵਲ ਦੀਆਂ ਹੁੰਦੀਆਂ ਨੇਗੀਆਂ। ਤਾਂ ਉਸ ਤੇ ਕੀ ਕਹਿੰਦੇ ਹੈਗੇ ਟਰੈਪ ਜਿਵੇਂ ਲੱਗਿਆ ਹੋਇਆ ਸੀਗਾ, ਤਾਂ ਪਕੜਿਆ ਗਿਆ ਉਹ। ਉੱਥੇ ਅਰੁਣ ਆਪ ਤਾਂ ਨਹੀਂ, ਲੇਕਿਨ ਉਹਦੀ ਵਾਈਫ ਸਾਨੂੰ ਮਿਲੀ ਹੈਗੀ ਹੈ, ਤੇ ਉਹਦੇ ਘਰ ਦੇ ਵਿੱਚੋਂ ਜਿਹੜਾ ਸਾਨੂੰ ਕੀ ਕਹਿੰਦੇ ਮਾਲ ਮਿਲਿਆ ਹੈਗਾ, ਤਾਂ ਉਹਦੇ ਵਿੱਚ ਜਿਹੜੇ ਤਾਂ ਖਾਲੀ ਕਵਰਸ ਜਿਹੜੇ ਕੀ ਕਹਿੰਦੇ ਨੇ ਉੱਤੇ ਢੱਕਣ ਜਿਹੜੇ ਹੈਗੇ ਨੇਗੇ, 176 ਢੱਕਣ ਮਿਲੇ ਨੇ। ਸਾਰੇ ਹਾਈ ਐਂਡ ਬ੍ਰਾਂਡਸ ਨੇਗੇ, Black Label, Glenlivet, Chivas Regal, Black Dog, ਇਹਨਾਂ ਦੇ ਸਾਰਿਆਂ ਦੇ ਢੱਕਣ ਜਿਹੜੇ ਮਿਲੇ ਨੇਗੇ। ਉਸ ਤੋਂ ਬਾਅਦ ਸਾਨੂੰ ਕੀ ਕਹਿੰਦੇ ਨੇਗੇ ਉੱਥੇ ਭਰਾਈ ਕੀਤੀ ਹੋਈ, ਠੀਕ ਹੈ, ਅਡਲਟਰੇਟਿਡ ਬੋਟਲਸ ਮਿਲੀਆਂ ਨੇਗੀਆਂ, ਵੱਡੇ ਬ੍ਰਾਂਡਸ ਨੇ 100 ਪਾਈਪਰਸ ਤੋਂ ਉੱਪਰ ਵਾਲੇ, ਸ਼ਿਵਾਸ 12 ਵੀ ਹੈਗੀ ਹੈ ਉਹਦੇ ਵਿੱਚ, ਬਲੈਕ ਲੇਬਲ ਵੀ ਹੈਗੀ ਹੈ, ਉਹ 89 ਬੋਟਲਸ ਭਰੀਆਂ ਹੋਈਆਂ ਨੇਗੀਆਂ। ਤੇ ਬਾਕੀ ਕੀ ਕਹਿੰਦੇ ਨੇਗੇ ਸਾਨੂੰ ਜਿਹੜੇ ਚੀਪ ਬ੍ਰਾਂਡਸ ਦੇ ਵੀ ਉੱਥੇ ਕੇਸਿਸ ਮਿਲੇ ਨੇਗੇ, ਉਹ ਟੋਟਲ ਸਾਨੂੰ ਮਿਲੇ ਨੇਗੇ 164, ਠੀਕ ਹੈ ਜੀ। ਚੀਪ ਬ੍ਰਾਂਡਸ ਦੇ ਵੀ ਜਿਹੜੇ ਸਾਨੂੰ ਮਿਲੇ ਨੇਗੇ, ਜਿਵੇਂ ਮੈਕਡੋਵਲ ਹੋ ਗਈ, ਰਾਇਲ ਸਟੈਗ ਹੋ ਗਈ, ਗ੍ਰੈਂਡ ਅਫੇਅਰ ਹੋ ਗਈ ਹੈਗੀ, ਉਹਨਾਂ ਵਿੱਚੋਂ ਕੀ ਕਹਿੰਦੇ ਨੇਗੇ 71 ਜਿਹੜੇ ਬੋਤਲਾਂ ਹੈਗੀਆਂ ਨੇ, ਉਹਨਾਂ ਦੇ ਉੱਪਰ QR code ਨਹੀਂ ਹੈਗਾ ਕਿ ਕਿੱਥੋਂ ਆਈਆਂ ਨੇ, ਕਿੱਥੇ ਤੱਕ ਜਾ ਰਹੀਆਂ ਸੀਗੀਆਂ, ਹੋਲਸੇਲਰ ਤੋਂ ਪਾਸ ਉਹ ਸਾਡੇ ਕੋਲ ਕੋਈ ਉੱਥੇ ਉਹਦੇ ਉੱਤੇ ਇਨਫੋਰਮੇਸ਼ਨ ਨਹੀਂ ਆ ਰਹੀ। ਤੇ 48 ਅਪਰੋਕਸੀਮੇਟਲੀ ਹੈਗੀਆਂ ਨੇਗੀਆਂ ਜਿਨ੍ਹਾਂ ਦਾ ਕੀ ਕਹਿੰਦੇ ਨੇ ਉੱਪਰ QR code ਲੱਗਿਆ ਹੋਇਆ ਹੈਗਾ।
ਤੇ ਉਸ ਤੋਂ ਬਾਅਦ ਚੰਡੀਗੜ੍ਹ ਦੀਆਂ ਵੀ ਕੀ ਕਹਿੰਦੇ ਨੇ ਇਹਦੇ ਵਿੱਚ ਬੋਤਲਾਂ ਮਿਲੀਆਂ ਨੇਗੀਆਂ। ਇੱਕ ਭਰੀ ਹੋਈ ਹੈਗੀ ਹੈ ਚੰਡੀਗੜ੍ਹ ਦੀ ਵੀ, ਜਿਹੜੀ ਭਰਾਈ ਕੀਤੀ ਹੈਗੀ ਹੈ, ਤੇ ਬਾਕੀ ਖਾਲੀ ਹੋਈਆਂ ਖਾਲੀ ਪਈਆਂ ਨੇਗੀਆਂ। ਤੇ ਇਸ ਤੋਂ ਇਲਾਵਾ 171 ਜਿਹੜੀਆਂ ਖਾਲੀ ਬੋਤਲਾਂ ਜਿਹੜੀਆਂ ਭਰੀਆਂ ਜਾਣੀਆਂ ਸੀਗੀਆਂ ਸਕੋਚਿਸ ਦੀਆਂ, ਉਹ ਮਿਲੀਆਂ ਨੇਗੀਆਂ। ਸਾਰੇ ਉਹ ਵੀ ਟੌਪ ਹਾਈ ਐਂਡ ਬ੍ਰਾਂਡਸ ਨੇਗੇ, ਸ਼ਿਵਾਸ 12, Chivas 18, Black Label, Black and White, ਇਹ ਸਾਰੇ ਹੈਗੇ ਨੇਗੇ। ਸੋ ਅਰੁਣ ਗੋਸਵਾਮੀ ਇੱਥੇ ਹੀ is not available. ਉਹਨਾਂ ਦੀ ਵਾਈਫ ਜਿਹੜੇ ਹੈਗੇ ਨੇਗੇ, ਤਾਂ ਉਹਨਾਂ ਨੂੰ ਅਰੈਸਟ ਕੀਤਾ ਜਾ ਰਿਹਾ ਹੈਗਾ ਉਹਨਾਂ ਦੇ ਬਿਹਾਫ ਤੇ because ਇਹ ਲੋਕੇਸ਼ਨ ਲੋਹਾਰਾ ਹੈਗੀ ਹੈ ਜੀ, ਲੋਹਾਰਾ ਕੰਗਨਵਾਲ ਦੇ ਤੇ ਮਤਲਬ ਆਲਮੋਸਟ ਕੰਗਨਵਾਲ ਦੇ ਵਿੱਚ ਪੈ ਜਾਂਦੀ ਹੈਗੀ।
ਇਹ ਲੋਕੇਸ਼ਨ ਕਿਹੜੀ ਹੈ ਮੈਮ? ਠੀਕ ਹੈ ਜੀ। ਠੀਕ ਹੈ ਜੀ।
ਤੇ ਹੋਰ ਕੁਝ ਪੁੱਛਣਾ ਚਾਹੋਗੇ?
ਇਹਦੇ ਇਲਾਵਾ ਜੀ ਅਰੁਣ ਗੋਸਵਾਮੀ ਤੇ ਪਹਿਲਾਂ ਵੀ ਕੋਈ ਪਰਚਾ ਹੈ ਜੀ?
ਹਾਂਜੀ, ਇੱਕ ਪਰਚਾ ਉਹਤੇ ਪਹਿਲਾਂ ਜੋ ਐਸ ਪਰ ਦਾ ਇਨਫੋਰਮੇਸ਼ਨ ਉਹ ਤੇ ਹੋਇਆ ਹੋਇਆ ਹੈਗਾ, 22 ਪੇਟੀਆਂ ਤੋਂ ਉਹ ਤੋਂ ਫੜੀਆਂ ਗਈਆਂ ਸੀ, ਰਿਕਵਰ ਕੀਤੇ ਗਏ ਸੀ, ਫੜਿਆ ਵੀ ਗਿਆ ਹੈਗਾ ਉਹ ਤੇ ਹੁਣ ਇਸ ਟਾਈਮ ਤੇ ਫਰਾਰ ਹੈਗਾ।
ਅੱਛਾ ਜੀ। ਹੂੰ ਹੂੰ।
ਇਨਫੋਰਮੇਸ਼ਨ ਤੇ ਅੱਜ 22 ਤਰੀਕ ਨੂੰ ਅਰੁਣ ਗੋਸਵਾਮੀ ਦਾ ਸਾਨੂੰ ਪਤਾ ਚੱਲਿਆ ਸੀਗਾ ਕਿ ਉਹ ਜਿਹੜੇ ਚੀਪ ਬ੍ਰਾਂਡਸ ਹੁੰਦੇ ਨੇਗੇ, ਉਸ ਤੋਂ ਸਕੋਚਿਸ ਭਰ ਰਿਹਾ ਹੈਗਾ, ਜਿਹੜੀਆਂ ਹਾਈ ਲੈਵਲ ਦੀਆਂ ਹੁੰਦੀਆਂ ਨੇਗੀਆਂ। ਤਾਂ ਉਸ ਤੇ ਕੀ ਕਹਿੰਦੇ ਹੈਗੇ ਟਰੈਪ ਜਿਵੇਂ ਲੱਗਿਆ ਹੋਇਆ ਸੀਗਾ, ਤਾਂ ਪਕੜਿਆ ਗਿਆ ਉਹ। ਉੱਥੇ ਅਰੁਣ ਆਪ ਤਾਂ ਨਹੀਂ, ਲੇਕਿਨ ਉਹਦੀ ਵਾਈਫ ਸਾਨੂੰ ਮਿਲੀ ਹੈਗੀ ਹੈ ਤੇ ਉਹਦੇ ਘਰ ਦੇ ਵਿੱਚੋਂ ਜਿਹੜਾ ਸਾਨੂੰ ਕੀ ਕਹਿੰਦੇ ਮਾਲ ਮਿਲਿਆ ਹੈਗਾ, ਤਾਂ ਉਹਦੇ ਵਿੱਚ ਜਿਹੜੇ ਤਾਂ ਖਾਲੀ ਕਵਰਸ ਜਿਹੜੇ ਕੀ ਕਹਿੰਦੇ ਨੇ ਉੱਤੇ ਢੱਕਣ ਜਿਹੜੇ ਹੈਗੇ ਨੇਗੇ, 176 ਢੱਕਣ ਮਿਲੇ ਨੇ। ਸਾਰੇ ਹਾਈ ਐਂਡ ਬ੍ਰਾਂਡਸ ਨੇਗੇ, Black Label, Glenlivet, Chivas Regal, Black Dog, ਇਹਨਾਂ ਦੇ ਸਾਰਿਆਂ ਦੇ ਢੱਕਣ ਜਿਹੜੇ ਮਿਲੇ ਨੇਗੇ। ਉਸ ਤੋਂ ਬਾਅਦ ਸਾਨੂੰ ਕੀ ਕਹਿੰਦੇ ਨੇਗੇ ਉੱਥੇ ਭਰਾਈ ਕੀਤੀ ਹੋਈ, ਠੀਕ ਹੈ, ਅਡਲਟਰੇਟਿਡ ਬੋਟਲਸ ਮਿਲੀਆਂ ਨੇਗੀਆਂ। ਵੱਡੇ ਬ੍ਰਾਂਡਸ ਨੇ 100 ਪਾਈਪਰਸ ਤੋਂ ਉੱਪਰ ਵਾਲੇ, ਸ਼ਿਵਾਸ 12 ਵੀ ਹੈਗੀ ਹੈ ਉਹਦੇ ਵਿੱਚ, ਬਲੈਕ ਲੇਬਲ ਵੀ ਹੈਗੀ ਹੈ, ਉਹ 89 ਬੋਟਲਸ ਭਰੀਆਂ ਹੋਈਆਂ ਨੇਗੀਆਂ। ਤੇ ਬਾਕੀ ਕੀ ਕਹਿੰਦੇ ਨੇਗੇ ਸਾਨੂੰ ਜਿਹੜੇ ਚੀਪ ਬ੍ਰਾਂਡਸ ਦੇ ਵੀ ਉੱਥੇ ਕੇਸਿਸ ਮਿਲੇ ਨੇਗੇ, ਉਹ ਟੋਟਲ ਸਾਨੂੰ ਮਿਲੇ ਨੇਗੇ 164, ਠੀਕ ਹੈ ਜੀ। ਚੀਪ ਬ੍ਰਾਂਡਸ ਦੇ ਵੀ ਜਿਹੜੇ ਸਾਨੂੰ ਮਿਲੇ ਨੇਗੇ, ਜਿਵੇਂ ਮੈਕਡੋਵਲ ਹੋ ਗਈ, ਰਾਇਲ ਸਟੈਗ ਹੋ ਗਈ, ਗ੍ਰੈਂਡ ਅਫੇਅਰ ਹੋ ਗਈ ਹੈਗੀ, ਉਹਨਾਂ ਵਿੱਚੋਂ ਕੀ ਕਹਿੰਦੇ ਨੇਗੇ 71 ਜਿਹੜੇ ਬੋਤਲਾਂ ਹੈਗੀਆਂ ਨੇ, ਉਹਨਾਂ ਦੇ ਉੱਪਰ QR code ਨਹੀਂ ਹੈਗਾ ਕਿ ਕਿੱਥੋਂ ਆਈਆਂ ਨੇ, ਕਿੱਥੇ ਤੱਕ ਜਾ ਰਹੀਆਂ ਸੀਗੀਆਂ, ਹੋਲਸੇਲਰ ਤੋਂ ਪਾਸ, ਉਹ ਸਾਡੇ ਕੋਲ ਕੋਈ ਉੱਥੇ ਉਹਦੇ ਉੱਤੇ ਇਨਫੋਰਮੇਸ਼ਨ ਨਹੀਂ ਆ ਰਹੀ। ਤੇ 48 ਅਪਰੋਕਸੀਮੇਟਲੀ ਹੈਗੀਆਂ ਨੇਗੀਆਂ ਜਿਨ੍ਹਾਂ ਦਾ ਕੀ ਕਹਿੰਦੇ ਨੇ ਉੱਪਰ QR code ਲੱਗਿਆ ਹੋਇਆ ਹੈਗਾ। ਤੇ ਉਸ ਤੋਂ ਬਾਅਦ ਚੰਡੀਗੜ੍ਹ ਦੀਆਂ ਵੀ ਕੀ ਕਹਿੰਦੇ ਨੇ ਇਹਦੇ ਵਿੱਚ ਬੋਤਲਾਂ ਮਿਲੀਆਂ ਨੇਗੀਆਂ। ਇੱਕ ਭਰੀ ਹੋਈ ਹੈਗੀ ਹੈ ਚੰਡੀਗੜ੍ਹ ਦੀ ਵੀ, ਜਿਹੜੀ ਭਰਾਈ ਕੀਤੀ ਹੈਗੀ ਹੈ, ਤੇ ਬਾਕੀ ਖਾਲੀ ਹੋਈਆਂ ਖਾਲੀ ਪਈਆਂ ਨੇਗੀਆਂ। ਤੇ ਇਸ ਤੋਂ ਇਲਾਵਾ 171 ਜਿਹੜੀਆਂ ਖਾਲੀ ਬੋਤਲਾਂ ਜਿਹੜੀਆਂ ਭਰੀਆਂ ਜਾਣੀਆਂ ਸੀਗੀਆਂ ਸਕੋਚਿਸ ਦੀਆਂ, ਉਹ ਮਿਲੀਆਂ ਨੇਗੀਆਂ। ਸਾਰੇ ਉਹ ਵੀ ਟੌਪ ਹਾਈ ਐਂਡ ਬ੍ਰਾਂਡਸ ਨੇਗੇ, ਸ਼ਿਵਾਸ 12, Chivas 18, Black Label, Black and White, ਇਹ ਸਾਰੇ ਹੈਗੇ ਨੇਗੇ। ਸੋ ਅਰੁਣ ਗੋਸਵਾਮੀ ਇੱਥੇ ਹੀ is not available. ਉਹਨਾਂ ਦੀ ਵਾਈਫ ਜਿਹੜੇ ਹੈਗੇ ਨੇਗੇ, ਤਾਂ ਉਹਨਾਂ ਨੂੰ ਅਰੈਸਟ ਕੀਤਾ ਜਾ ਰਿਹਾ ਹੈਗਾ ਉਹਨਾਂ ਦੇ ਬਿਹਾਫ ਤੇ।
ਇਹ ਲੋਕੇਸ਼ਨ ਕਿਹੜੀ ਹੈ ਮੈਮ?
ਇਹ ਲੋਕੇਸ਼ਨ ਲੋਹਾਰਾ ਹੈਗੀ ਹੈ ਜੀ, ਲੋਹਾਰਾ ਕੰਗਨਵਾਲ ਦੇ ਤੇ ਮਤਲਬ ਆਲਮੋਸਟ ਕੰਗਨਵਾਲ ਦੇ ਵਿੱਚ ਪੈ ਜਾਂਦੀ ਹੈਗੀ।
ਠੀਕ ਹੈ ਜੀ।
ਤੇ ਹੋਰ ਕੁਝ ਪੁੱਛਣਾ ਚਾਹੋਗੇ?
ਇਹਦੇ ਇਲਾਵਾ ਜੀ ਅਰੁਣ ਗੋਸਵਾਮੀ ਤੇ ਪਹਿਲਾਂ ਵੀ ਕੋਈ ਪਰਚਾ ਹੈ?
ਹਾਂਜੀ, ਇੱਕ ਪਰਚਾ ਉਹਤੇ ਪਹਿਲਾਂ ਜੋ ਐਸ ਪਰ ਦਾ ਇਨਫੋਰਮੇਸ਼ਨ ਉਤੇ ਹੋਇਆ ਹੋਇਆ ਹੈਗਾ, 22 ਪੇਟੀਆਂ ਤੋਂ ਉਹ ਤੋਂ ਫੜੀਆਂ ਗਈਆਂ ਸੀ, ਰਿਕਵਰ ਕੀਤੇ ਗਏ ਸੀ, ਫੜਿਆ ਵੀ ਗਿਆ ਹੈਗਾ ਉਹ ਤੇ ਹੁਣ ਇਸ ਟਾਈਮ ਤੇ ਫਰਾਰ ਹੈ। ਇਨਫੋਰਮੇਸ਼ਨ ਤੇ ਅੱਜ 22 ਤਰੀਕ ਨੂੰ ਅਰੁਣ ਗੋਸਵਾਮੀ ਦਾ ਸਾਨੂੰ ਪਤਾ ਚੱਲਿਆ ਸੀਗਾ ਕਿ ਉਹ ਜਿਹੜੇ ਚੀਪ ਬ੍ਰਾਂਡਸ ਹੁੰਦੇ ਨੇਗੇ, ਉਸ ਤੋਂ ਸਕੋਚਿਸ ਭਰ ਰਿਹਾ ਹੈਗਾ, ਜਿਹੜੀਆਂ ਹਾਈ ਲੈਵਲ ਦੀਆਂ ਹੁੰਦੀਆਂ ਨੇਗੀਆਂ। ਤਾਂ ਉਸ ਤੇ ਕੀ ਕਹਿੰਦੇ ਹੈਗੇ, ਟਰੈਪ ਜਿਵੇਂ ਲੱਗਿਆ ਹੋਇਆ ਸੀਗਾ, ਤਾਂ ਪਕੜਿਆ ਗਿਆ ਉਹ। ਉੱਥੇ ਅਰੁਣ ਆਪ ਤਾਂ ਨਹੀਂ, ਲੇਕਿਨ ਉਹਦੀ ਵਾਈਫ ਸਾਨੂੰ ਮਿਲੀ ਹੈਗੀ ਹੈ ਤੇ ਉਹਦੇ ਘਰ ਦੇ ਵਿੱਚੋਂ ਜਿਹੜਾ ਸਾਨੂੰ ਕੀ ਕਹਿੰਦੇ ਮਾਲ ਮਿਲਿਆ ਹੈਗਾ, ਤਾਂ ਉਹਦੇ ਵਿੱਚ ਜਿਹੜੇ ਤਾਂ ਖਾਲੀ ਕਵਰਸ, ਜਿਹੜੇ ਕੀ ਕਹਿੰਦੇ ਨੇ ਉੱਤੇ ਢੱਕਣ ਜਿਹੜੇ ਹੈਗੇ ਨੇਗੇ, 176 ਢੱਕਣ ਮਿਲੇ ਨੇ। ਸਾਰੇ ਹਾਈ ਐਂਡ ਬ੍ਰਾਂਡਸ ਨੇਗੇ, ਬਲੈਕ ਲੇਬਲ, ਗਲੈਨਲਿਵਿਟ, ਸ਼ਿਵਾਸ ਰੀਗਲ, ਬਲੈਕ ਡੌਗ, ਇਹਨਾਂ ਦੇ ਸਾਰਿਆਂ ਦੇ ਢੱਕਣ ਜਿਹੜੇ ਮਿਲੇ ਨੇਗੇ। ਉਸ ਤੋਂ ਬਾਅਦ ਸਾਨੂੰ ਕੀ ਕਹਿੰਦੇ ਨੇਗੇ ਉੱਥੇ ਭਰਾਈ ਕੀਤੀ ਹੋਈ, ਠੀਕ ਹੈ, ਅਡਲਟਰੇਟਿਡ ਬੋਟਲਸ ਮਿਲੀਆਂ ਨੇਗੀਆਂ। ਵੱਡੇ ਬ੍ਰਾਂਡਸ ਨੇ 100 ਪਾਈਪਰਸ ਤੋਂ ਉੱਪਰ ਵਾਲੇ, ਸ਼ਿਵਾਸ 12 ਵੀ ਹੈਗੀ ਹੈ ਉਹਦੇ ਵਿੱਚ, ਬਲੈਕ ਲੇਬਲ ਵੀ ਹੈਗੀ ਹੈ, ਉਹ 89 ਬੋਟਲਸ ਭਰੀਆਂ ਹੋਈਆਂ ਨੇਗੀਆਂ। ਤੇ ਬਾਕੀ ਕੀ ਕਹਿੰਦੇ ਨੇਗੇ ਸਾਨੂੰ ਜਿਹੜੇ ਚੀਪ ਬ੍ਰਾਂਡਸ ਦੇ ਵੀ ਉੱਥੇ ਕੇਸਿਸ ਮਿਲੇ ਨੇਗੇ, ਉਹ ਟੋਟਲ ਸਾਨੂੰ ਮਿਲੇ ਨੇਗੇ 164, ਠੀਕ ਹੈ ਜੀ। ਚੀਪ ਬ੍ਰਾਂਡਸ ਦੇ ਵੀ ਜਿਹੜੇ ਸਾਨੂੰ ਮਿਲੇ ਨੇਗੇ, ਜਿਵੇਂ ਮੈਕਡੋਵਲ ਹੋ ਗਈ, ਰਾਇਲ ਸਟੈਗ ਹੋ ਗਈ, ਗ੍ਰੈਂਡ ਅਫੇਅਰ ਹੋ ਗਈ ਹੈਗੀ, ਉਹਨਾਂ ਵਿੱਚੋਂ ਕੀ ਕਹਿੰਦੇ ਨੇਗੇ 71 ਜਿਹੜੇ ਬੋਤਲਾਂ ਹੈਗੀਆਂ ਨੇ, ਉਹਨਾਂ ਦੇ ਉੱਪਰ QR code ਨਹੀਂ ਹੈਗਾ ਕਿ ਕਿੱਥੋਂ ਆਈਆਂ ਨੇ, ਕਿੱਥੇ ਤੱਕ ਜਾ ਰਹੀਆਂ ਸੀਗੀਆਂ, ਹੋਲਸੇਲਰ ਤੋਂ ਪਾਸ, ਉਹ ਸਾਡੇ ਕੋਲ ਕੋਈ ਉੱਥੇ ਉਹਦੇ ਉੱਤੇ ਇਨਫੋਰਮੇਸ਼ਨ ਨਹੀਂ ਆ ਰਹੀ। ਤੇ 48 ਅਪਰੋਕਸੀਮੇਟਲੀ ਹੈਗੀਆਂ ਨੇਗੀਆਂ ਜਿਨ੍ਹਾਂ ਦਾ ਕੀ ਕਹਿੰਦੇ ਨੇ ਉੱਪਰ QR code ਲੱਗਿਆ ਹੋਇਆ ਹੈਗਾ। ਤੇ ਉਸ ਤੋਂ ਬਾਅਦ ਚੰਡੀਗੜ੍ਹ ਦੀਆਂ ਵੀ ਕੀ ਕਹਿੰਦੇ ਨੇ ਇਹਦੇ ਵਿੱਚ ਬੋਤਲਾਂ ਮਿਲੀਆਂ ਨੇਗੀਆਂ, ਇੱਕ ਭਰੀ ਹੋਈ ਹੈਗੀ ਹੈ ਚੰਡੀਗੜ੍ਹ ਦੀ ਵੀ ਜਿਹੜੀ ਭਰਾਈ ਕੀਤੀ ਹੈਗੀ ਹੈ ਤੇ ਬਾਕੀ ਖਾਲੀ ਹੋਈਆਂ, ਖਾਲੀ ਪਈਆਂ ਨੇਗੀਆਂ। ਤੇ ਇਸ ਤੋਂ ਇਲਾਵਾ 171 ਜਿਹੜੀਆਂ ਖਾਲੀ ਬੋਤਲਾਂ ਜਿਹੜੀਆਂ ਭਰੀਆਂ ਜਾਣੀਆਂ ਸੀਗੀਆਂ ਸਕੋਚਿਸ ਦੀਆਂ, ਉਹ ਮਿਲੀਆਂ ਨੇਗੀਆਂ। ਸਾਰੇ ਉਹ ਵੀ ਟੌਪ ਹਾਈ ਐਂਡ ਬ੍ਰਾਂਡਸ ਨੇਗੇ, ਸ਼ਿਵਾਸ 12, ਸ਼ਿਵਾਸ 18, Black Label, Black and White, ਇਹ ਸਾਰੇ ਹੈਗੇ ਨੇਗੇ। ਸੋ ਅਰੁਣ ਗੋਸਵਾਮੀ ਇੱਥੇ ਹੀ is not available. ਉਹਨਾਂ ਦੀ ਵਾਈਫ ਜਿਹੜੇ ਹੈਗੇ ਨੇਗੇ, ਤਾਂ ਉਹਨਾਂ ਨੂੰ ਅਰੈਸਟ ਕੀਤਾ ਜਾ ਰਿਹਾ ਹੈਗਾ ਉਹਨਾਂ ਦੇ ਬਿਹਾਫ ਤੇ।
ਇਹ ਲੋਕੇਸ਼ਨ ਕਿਹੜੀ ਹੈ ਮੈਮ?
ਇਹ ਲੋਕੇਸ਼ਨ ਲੋਹਾਰਾ ਹੈਗੀ ਹੈ ਜੀ, ਲੋਹਾਰਾ ਕੰਗਨਵਾਲ ਦੇ ਤੇ ਮਤਲਬ ਆਲਮੋਸਟ ਕੰਗਨਵਾਲ ਦੇ ਵਿੱਚ ਪੈ ਜਾਂਦੀ ਹੈਗੀ।
ਠੀਕ ਹੈ ਜੀ।
ਤੇ ਹੋਰ ਕੁਝ ਪੁੱਛਣਾ ਚਾਹੋਗੇ?
ਇਹਦੇ ਇਲਾਵਾ ਜੀ ਅਰੁਣ ਗੋਸਵਾਮੀ ਤੇ ਪਹਿਲਾਂ ਵੀ ਕੋਈ ਪਰਚਾ ਹੈ?
ਹਾਂਜੀ, ਇੱਕ ਪਰਚਾ ਉਹਤੇ ਪਹਿਲਾਂ ਜੋ ਐਸ ਪਰ ਦਾ ਇਨਫੋਰਮੇਸ਼ਨ ਉਤੇ ਹੋਇਆ ਹੋਇਆ ਹੈਗਾ, 22 ਪੇਟੀਆਂ ਤੋਂ ਉਹ ਤੋਂ ਫੜੀਆਂ ਗਈਆਂ ਸੀ, ਰਿਕਵਰ ਕੀਤੇ ਗਏ ਸੀ, ਫੜਿਆ ਵੀ ਗਿਆ ਹੈਗਾ ਉਹ ਤੇ ਹੁਣ ਇਸ ਟਾਈਮ ਤੇ ਫਰਾਰ ਹੈਗਾ।
ਇਨਫੋਰਮੇਸ਼ਨ ਤੇ ਅੱਜ 22 ਤਰੀਕ ਨੂੰ ਅਰੁਣ ਗੋਸਵਾਮੀ ਦਾ ਸਾਨੂੰ ਪਤਾ ਚੱਲਿਆ ਸੀਗਾ ਕਿ ਉਹ ਜਿਹੜੇ ਚੀਪ ਬ੍ਰਾਂਡਸ ਹੁੰਦੇ ਨੇਗੇ, ਉਸ ਤੋਂ ਸਕੋਚਿਸ ਭਰ ਰਿਹਾ ਹੈਗਾ, ਜਿਹੜੀਆਂ ਹਾਈ ਲੈਵਲ ਦੀਆਂ ਹੁੰਦੀਆਂ ਨੇਗੀਆਂ। ਤਾਂ ਉਸ ਤੇ ਕੀ ਕਹਿੰਦੇ ਹੈਗੇ, ਟਰੈਪ ਜਿਵੇਂ ਲੱਗਿਆ ਹੋਇਆ ਸੀਗਾ ਤਾਂ ਪਕੜਿਆ ਗਿਆ ਉਹ। ਉੱਥੇ ਅਰੁਣ ਆਪ ਤਾਂ ਨਹੀਂ, ਲੇਕਿਨ ਉਹਦੀ ਵਾਈਫ ਸਾਨੂੰ ਮਿਲੀ ਹੈਗੀ ਹੈ ਤੇ ਉਹਦੇ ਘਰ ਦੇ ਵਿੱਚੋਂ ਜਿਹੜਾ ਸਾਨੂੰ ਕੀ ਕਹਿੰਦੇ ਮਾਲ ਮਿਲਿਆ ਹੈਗਾ, ਤਾਂ ਉਹਦੇ ਵਿੱਚ ਜਿਹੜੇ ਤਾਂ ਖਾਲੀ ਕਵਰਸ, ਜਿਹੜੇ ਜਿਹੜੇ ਕੀ ਕਹਿੰਦੇ ਨੇ ਉੱਤੇ ਢੱਕਣ ਜਿਹੜੇ ਹੈਗੇ ਨੇਗੇ, 176 ਢੱਕਣ ਮਿਲੇ ਨੇ। ਸਾਰੇ ਹਾਈ ਐਂਡ ਬ੍ਰਾਂਡਸ ਨੇਗੇ, ਬਲੈਕ ਲੇਬਲ, ਗਲੈਨਲਿਵਿਟ, ਸ਼ਿਵਾਸ ਰੀਗਲ, ਬਲੈਕ ਡੌਗ, ਇਹਨਾਂ ਦੇ ਸਾਰਿਆਂ ਦੇ ਢੱਕਣ ਜਿਹੜੇ ਮਿਲੇ ਨੇਗੇ। ਉਸ ਤੋਂ ਬਾਅਦ ਸਾਨੂੰ ਕੀ ਕਹਿੰਦੇ ਨੇਗੇ, ਉੱਥੇ ਭਰਾਈ ਕੀਤੀ ਹੋਈ, ਠੀਕ ਹੈ, ਅਡਲਟਰੇਟਿਡ ਬੋਟਲਸ ਮਿਲੀਆਂ ਨੇਗੀਆਂ। ਵੱਡੇ ਬ੍ਰਾਂਡਸ ਨੇ 100 ਪਾਈਪਰਸ ਤੋਂ ਉੱਪਰ ਵਾਲੇ, ਸ਼ਿਵਾਸ 12 ਵੀ ਹੈਗੀ ਹੈ ਉਹਦੇ ਵਿੱਚ, ਬਲੈਕ ਲੇਬਲ ਵੀ ਹੈਗੀ ਹੈ, ਉਹ 89 ਬੋਟਲਸ ਭਰੀਆਂ ਹੋਈਆਂ ਨੇਗੀਆਂ। ਤੇ ਬਾਕੀ ਕੀ ਕਹਿੰਦੇ ਨੇਗੇ, ਸਾਨੂੰ ਜਿਹੜੇ ਚੀਪ ਬ੍ਰਾਂਡਸ ਦੇ ਵੀ ਉੱਥੇ ਕੇਸਿਸ ਮਿਲੇ ਨੇਗੇ, ਉਹ ਟੋਟਲ ਸਾਨੂੰ ਮਿਲੇ ਨੇਗੇ 164, ਠੀਕ ਹੈ ਜੀ। ਚੀਪ ਬ੍ਰਾਂਡਸ ਦੇ ਵੀ ਜਿਹੜੇ ਸਾਨੂੰ ਮਿਲੇ ਨੇਗੇ, ਜਿਵੇਂ ਮੈਕਡੋਵਲ ਹੋ ਗਈ, ਰਾਇਲ ਸਟੈਗ ਹੋ ਗਈ, ਗ੍ਰੈਂਡ ਅਫੇਅਰ ਹੋ ਗਈ ਹੈਗੀ, ਉਹਨਾਂ ਵਿੱਚੋਂ ਕੀ ਕਹਿੰਦੇ ਨੇਗੇ 71 ਜਿਹੜੇ ਬੋਤਲਾਂ ਹੈਗੀਆਂ ਨੇ, ਉਹਨਾਂ ਦੇ ਉੱਪਰ QR code ਨਹੀਂ ਹੈਗਾ ਕਿ ਕਿੱਥੋਂ ਆਈਆਂ ਨੇ, ਕਿੱਥੇ ਤੱਕ ਜਾ ਰਹੀਆਂ ਸੀਗੀਆਂ, ਹੋਲਸੇਲਰ ਤੋਂ ਪਾਸ, ਉਹ ਸਾਡੇ ਕੋਲ ਕੋਈ ਉੱਥੇ ਉਹਦੇ ਉੱਤੇ ਇਨਫੋਰਮੇਸ਼ਨ ਨਹੀਂ ਆ ਰਹੀ। ਤੇ 48 ਅਪਰੋਕਸੀਮੇਟਲੀ ਹੈਗੀਆਂ ਨੇਗੀਆਂ ਜਿਨ੍ਹਾਂ ਦਾ ਕੀ ਕਹਿੰਦੇ ਨੇ ਉੱਪਰ QR code ਲੱਗਿਆ ਹੋਇਆ ਹੈਗਾ। ਤੇ ਉਸ ਤੋਂ ਬਾਅਦ ਚੰਡੀਗੜ੍ਹ ਦੀਆਂ ਵੀ ਕੀ ਕਹਿੰਦੇ ਨੇ ਇਹਦੇ ਵਿੱਚ ਬੋਤਲਾਂ ਮਿਲੀਆਂ ਨੇਗੀਆਂ, ਇੱਕ ਭਰੀ ਹੋਈ ਹੈਗੀ ਹੈ ਚੰਡੀਗੜ੍ਹ ਦੀ ਵੀ ਜਿਹੜੀ ਭਰਾਈ ਕੀਤੀ ਹੈਗੀ ਹੈ ਤੇ ਬਾਕੀ ਖਾਲੀ ਹੋਈਆਂ, ਖਾਲੀ ਪਈਆਂ ਨੇਗੀਆਂ। ਤੇ ਇਸ ਤੋਂ ਇਲਾਵਾ 171 ਜਿਹੜੀਆਂ ਖਾਲੀ ਬੋਤਲਾਂ ਜਿਹੜੀਆਂ ਭਰੀਆਂ ਜਾਣੀਆਂ ਸੀਗੀਆਂ ਸਕੋਚਿਸ ਦੀਆਂ, ਉਹ ਮਿਲੀਆਂ ਨੇਗੀਆਂ। ਸਾਰੇ ਉਹ ਵੀ ਟੌਪ ਹਾਈ ਐਂਡ ਬ੍ਰਾਂਡਸ ਨੇਗੇ, ਸ਼ਿਵਾਸ 12, ਸ਼ਿਵਾਸ 18, Black Label, Black and White, ਇਹ ਸਾਰੇ ਹੈਗੇ ਨੇਗੇ। ਸੋ ਅਰੁਣ ਗੋਸਵਾਮੀ ਇੱਥੇ ਹੀ is not available. ਉਹਨਾਂ ਦੀ ਵਾਈਫ ਜਿਹੜੇ ਹੈਗੇ ਨੇਗੇ ਤਾਂ ਉਹਨਾਂ ਨੂੰ ਅਰੈਸਟ ਕੀਤਾ ਜਾ ਰਿਹਾ ਹੈਗਾ ਉਹਨਾਂ ਦੇ ਬਿਹਾਫ ਤੇ।
ਇਹ ਲੋਕੇਸ਼ਨ ਕਿਹੜੀ ਹੈ ਮੈਮ?
ਇਹ ਲੋਕੇਸ਼ਨ ਲੋਹਾਰਾ ਹੈਗੀ ਹੈ ਜੀ, ਲੋਹਾਰਾ ਕੰਗਨਵਾਲ ਦੇ ਤੇ ਮਤਲਬ ਆਲਮੋਸਟ ਕੰਗਨਵਾਲ ਦੇ ਵਿੱਚ ਪੈ ਜਾਂਦੀ ਹੈਗੀ।
ਠੀਕ ਹੈ ਜੀ। ਠੀਕ ਹੈ ਜੀ।
ਤੇ ਹੋਰ ਕੁਝ ਪੁੱਛਣਾ ਚਾਹੋਗੇ?
ਇਹਦੇ ਇਲਾਵਾ ਜੀ ਅਰੁਣ ਗੋਸਵਾਮੀ ਤੇ ਪਹਿਲਾਂ ਵੀ ਕੋਈ ਪਰਚਾ ਹੈ?
ਹਾਂਜੀ, ਇੱਕ ਪਰਚਾ ਉਹਤੇ ਪਹਿਲਾਂ ਜੋ ਐਸ ਪਰ ਦਾ ਇਨਫੋਰਮੇਸ਼ਨ ਉਤੇ ਹੋਇਆ ਹੋਇਆ ਹੈਗਾ, 22 ਪੇਟੀਆਂ ਤੋਂ ਉਹ ਤੋਂ ਫੜੀਆਂ ਗਈਆਂ ਸੀ, ਰਿਕਵਰ ਕੀਤੇ ਗਏ ਸੀ, ਫੜਿਆ ਵੀ ਗਿਆ ਹੈਗਾ ਉਹ ਤੇ ਹੁਣ ਇਸ ਟਾਈਮ ਤੇ ਫਰਾਰ ਹੈਗਾ। ਇਨਫੋਰਮੇਸ਼ਨ ਤੇ ਅੱਜ 22 ਤਰੀਕ ਨੂੰ ਅਰੁਣ ਗੋਸਵਾਮੀ ਦਾ ਸਾਨੂੰ ਪਤਾ ਚੱਲਿਆ ਸੀਗਾ ਕਿ ਉਹ ਜਿਹੜੇ ਚੀਪ ਬ੍ਰਾਂਡਸ ਹੁੰਦੇ ਨੇਗੇ, ਉਸ ਤੋਂ ਸਕੋਚਿਸ ਭਰ ਰਿਹਾ ਹੈਗਾ, ਜਿਹੜੀਆਂ ਹਾਈ ਲੈਵਲ ਦੀਆਂ ਹੁੰਦੀਆਂ ਨੇਗੀਆਂ। ਤਾਂ ਉਸ ਤੇ ਕੀ ਕਹਿੰਦੇ ਹੈਗੇ ਟਰੈਪ ਜਿਵੇਂ ਲੱਗਿਆ ਹੋਇਆ ਸੀਗਾ ਤਾਂ ਪਕੜਿਆ ਗਿਆ ਉਹ।
ਉੱਥੇ ਅਰੁਣ ਆਪ ਤਾਂ ਨਹੀਂ, ਲੇਕਿਨ ਉਹਦੀ ਵਾਈਫ ਸਾਨੂੰ ਮਿਲੀ ਹੈਗੀ ਹੈ ਤੇ ਉਹਦੇ ਘਰ ਦੇ ਵਿੱਚੋਂ ਜਿਹੜਾ ਸਾਨੂੰ ਕੀ ਕਹਿੰਦੇ ਮਾਲ ਮਿਲਿਆ ਹੈਗਾ, ਤਾਂ ਉਹਦੇ ਵਿੱਚ ਜਿਹੜੇ ਤਾਂ ਖਾਲੀ ਕਵਰਸ, ਜਿਹੜੇ ਜਿਹੜੇ ਕੀ ਕਹਿੰਦੇ ਨੇ ਉੱਤੇ ਢੱਕਣ ਜਿਹੜੇ ਹੈਗੇ ਨੇਗੇ, 176 ਢੱਕਣ ਮਿਲੇ ਨੇ। ਸਾਰੇ ਹਾਈ ਐਂਡ ਬ੍ਰਾਂਡਸ ਨੇਗੇ, Black Label, Glenlivet, Chivas Regal, Black Dog, ਇਹਨਾਂ ਦੇ ਸਾਰਿਆਂ ਦੇ ਢੱਕਣ ਜਿਹੜੇ ਮਿਲੇ ਨੇਗੇ। ਉਸ ਤੋਂ ਬਾਅਦ ਸਾਨੂੰ ਕੀ ਕਹਿੰਦੇ ਨੇਗੇ ਉੱਥੇ ਭਰਾਈ ਕੀਤੀ ਹੋਈ, ਠੀਕ ਹੈ, ਅਡਲਟਰੇਟਿਡ ਬੋਟਲਸ ਮਿਲੀਆਂ ਨੇਗੀਆਂ। ਵੱਡੇ ਬ੍ਰਾਂਡਸ ਨੇ 100 ਪਾਈਪਰਸ ਤੋਂ ਉੱਪਰ ਵਾਲੇ, ਸ਼ਿਵਾਸ 12 ਵੀ ਹੈਗੀ ਹੈ ਉਹਦੇ ਵਿੱਚ, ਬਲੈਕ ਲੇਬਲ ਵੀ ਹੈਗੀ ਹੈ, ਉਹ 89 ਬੋਟਲਸ ਭਰੀਆਂ ਹੋਈਆਂ ਨੇਗੀਆਂ। ਤੇ ਬਾਕੀ ਕੀ ਕਹਿੰਦੇ ਨੇਗੇ ਸਾਨੂੰ ਜਿਹੜੇ ਚੀਪ ਬ੍ਰਾਂਡਸ ਦੇ ਵੀ ਉੱਥੇ ਕੇਸਿਸ ਮਿਲੇ ਨੇਗੇ, ਉਹ ਟੋਟਲ ਸਾਨੂੰ ਮਿਲੇ ਨੇਗੇ 164, ਠੀਕ ਹੈ ਜੀ। ਚੀਪ ਬ੍ਰਾਂਡਸ ਦੇ ਵੀ ਜਿਹੜੇ ਸਾਨੂੰ ਮਿਲੇ ਨੇਗੇ, ਜਿਵੇਂ ਮੈਕਡੋਵਲ ਹੋ ਗਈ, ਰਾਇਲ ਸਟੈਗ ਹੋ ਗਈ, ਗ੍ਰੈਂਡ ਅਫੇਅਰ ਹੋ ਗਈ ਹੈਗੀ, ਉਹਨਾਂ ਵਿੱਚੋਂ ਕੀ ਕਹਿੰਦੇ ਨੇਗੇ 71 ਜਿਹੜੇ ਬੋਤਲਾਂ ਹੈਗੀਆਂ ਨੇ, ਉਹਨਾਂ ਦੇ ਉੱਪਰ QR code ਨਹੀਂ ਹੈਗਾ ਕਿ ਕਿੱਥੋਂ ਆਈਆਂ ਨੇ, ਕਿੱਥੇ ਤੱਕ ਜਾ ਰਹੀਆਂ ਸੀਗੀਆਂ, ਹੋਲਸੇਲਰ ਤੋਂ ਪਾਸ, ਉਹ ਸਾਡੇ ਕੋਲ ਕੋਈ ਉੱਥੇ ਉਹਦੇ ਉੱਤੇ ਇਨਫੋਰਮੇਸ਼ਨ ਨਹੀਂ ਆ ਰਹੀ। ਤੇ 48 ਅਪਰੋਕਸੀਮੇਟਲੀ ਹੈਗੀਆਂ ਨੇਗੀਆਂ ਜਿਨ੍ਹਾਂ ਦਾ ਕੀ ਕਹਿੰਦੇ ਨੇ ਉੱਪਰ QR code ਲੱਗਿਆ ਹੋਇਆ ਹੈਗਾ। ਤੇ ਉਸ ਤੋਂ ਬਾਅਦ ਚੰਡੀਗੜ੍ਹ ਦੀਆਂ ਵੀ ਕੀ ਕਹਿੰਦੇ ਨੇ ਇਹਦੇ ਵਿੱਚ ਬੋਤਲਾਂ ਮਿਲੀਆਂ ਨੇਗੀਆਂ, ਇੱਕ ਭਰੀ ਹੋਈ ਹੈਗੀ ਹੈ ਚੰਡੀਗੜ੍ਹ ਦੀ ਵੀ ਜਿਹੜੀ ਭਰਾਈ ਕੀਤੀ ਹੈਗੀ ਹੈ ਤੇ ਬਾਕੀ ਖਾਲੀ ਹੋਈਆਂ ਖਾਲੀ ਪਈਆਂ ਨੇਗੀਆਂ। ਤੇ ਇਸ ਤੋਂ ਇਲਾਵਾ 171 ਜਿਹੜੀਆਂ ਖਾਲੀ ਬੋਤਲਾਂ ਜਿਹੜੀਆਂ ਭਰੀਆਂ ਜਾਣੀਆਂ ਸੀਗੀਆਂ ਸਕੋਚਿਸ ਦੀਆਂ, ਉਹ ਮਿਲੀਆਂ ਨੇਗੀਆਂ। ਸਾਰੇ ਉਹ ਵੀ ਟੌਪ ਹਾਈ ਐਂਡ ਬ੍ਰਾਂਡਸ ਨੇਗੇ, Chivas 12, Chivas 18, Black Label, Black and White, ਇਹ ਸਾਰੇ ਹੈਗੇ ਨੇਗੇ। ਸੋ ਅਰੁਣ ਗੋਸਵਾਮੀ ਇੱਥੇ ਹੀ is not available. ਉਹਨਾਂ ਦੀ ਵਾਈਫ ਜਿਹੜੇ ਹੈਗੇ ਨੇਗੇ ਤਾਂ ਉਹਨਾਂ ਨੂੰ ਅਰੈਸਟ ਕੀਤਾ ਜਾ ਰਿਹਾ ਹੈਗਾ ਉਹਨਾਂ ਦੇ ਬਿਹਾਫ ਤੇ because ਇਹ ਲੋਕੇਸ਼ਨ ਲੋਹਾਰਾ ਹੈਗੀ ਹੈ ਜੀ, ਲੋਹਾਰਾ ਕੰਗਨਵਾਲ ਦੇ ਤੇ ਮਤਲਬ ਆਲਮੋਸਟ ਕੰਗਨਵਾਲ ਦੇ ਵਿੱਚ ਪੈ ਜਾਂਦੀ ਹੈਗੀ।
ਇਹ ਲੋਕੇਸ਼ਨ ਕਿਹੜੀ ਹੈ ਮੈਮ? ਠੀਕ ਹੈ ਜੀ। ਠੀਕ ਹੈ ਜੀ।
ਤੇ ਹੋਰ ਕੁਝ ਪੁੱਛਣਾ ਚਾਹੋਗੇ?
ਇਹਦੇ ਇਲਾਵਾ ਜੀ ਅਰੁਣ ਗੋਸਵਾਮੀ ਤੇ ਪਹਿਲਾਂ ਵੀ ਕੋਈ ਪਰਚਾ ਹੈ?
ਹਾਂਜੀ, ਇੱਕ ਪਰਚਾ ਉਹਤੇ ਪਹਿਲਾਂ ਜੋ ਐਸ ਪਰ ਦਾ ਇਨਫੋਰਮੇਸ਼ਨ ਉਹ ਤੇ ਹੋਇਆ ਹੋਇਆ ਹੈਗਾ, 22 ਪੇਟੀਆਂ ਤੋਂ ਉਹ ਤੋਂ ਫੜੀਆਂ ਗਈਆਂ ਸੀ, ਰਿਕਵਰ ਕੀਤੇ ਗਏ ਸੀ, ਫੜਿਆ ਵੀ ਗਿਆ ਹੈਗਾ ਉਹ ਤੇ ਹੁਣ ਇਸ ਟਾਈਮ ਤੇ ਫਰਾਰ ਹੈਗਾ।
ਅੱਛਾ ਜੀ। ਹੂੰ ਹੂੰ।
ਇਨਫੋਰਮੇਸ਼ਨ ਤੇ ਅੱਜ 22 ਤਰੀਕ ਨੂੰ ਅਰੁਣ ਗੋਸਵਾਮੀ ਦਾ ਸਾਨੂੰ ਪਤਾ ਚੱਲਿਆ ਸੀਗਾ ਕਿ ਉਹ ਜਿਹੜੇ ਚੀਪ ਬ੍ਰਾਂਡਸ ਹੁੰਦੇ ਨੇਗੇ ਉਸ ਤੋਂ ਸਕੋਚਿਸ ਭਰ ਰਿਹਾ ਹੈਗਾ, ਜਿਹੜੀਆਂ ਹਾਈ ਲੈਵਲ ਦੀਆਂ ਹੁੰਦੀਆਂ ਨੇਗੀਆਂ। ਤਾਂ ਉਸ ਤੇ ਕੀ ਕਹਿੰਦੇ ਹੈਗੇ ਟਰੈਪ ਜਿਵੇਂ ਲੱਗਿਆ ਹੋਇਆ ਸੀਗਾ ਤਾਂ ਪਕੜਿਆ ਗਿਆ ਉਹ। ਉੱਥੇ ਅਰੁਣ ਆਪ ਤਾਂ ਨਹੀਂ, ਲੇਕਿਨ ਉਹਦੀ ਵਾਈਫ ਸਾਨੂੰ ਮਿਲੀ ਹੈਗੀ ਹੈ ਤੇ ਉਹਦੇ ਘਰ ਦੇ ਵਿੱਚੋਂ ਜਿਹੜਾ ਸਾਨੂੰ ਕੀ ਕਹਿੰਦੇ ਮਾਲ ਮਿਲਿਆ ਹੈਗਾ, ਤਾਂ ਉਹਦੇ ਵਿੱਚ ਜਿਹੜੇ ਤਾਂ ਖਾਲੀ ਕਵਰਸ, ਜਿਹੜੇ ਜਿਹੜੇ ਕੀ ਕਹਿੰਦੇ ਨੇ ਉੱਤੇ ਢੱਕਣ ਜਿਹੜੇ ਹੈਗੇ ਨੇਗੇ, 176 ਢੱਕਣ ਮਿਲੇ ਨੇ। ਸਾਰੇ ਹਾਈ ਐਂਡ ਬ੍ਰਾਂਡਸ ਨੇਗੇ, Black Label, Glenlivet, Chivas Regal, Black Dog, ਇਹਨਾਂ ਦੇ ਸਾਰਿਆਂ ਦੇ ਢੱਕਣ ਜਿਹੜੇ ਮਿਲੇ ਨੇਗੇ। ਉਸ ਤੋਂ ਬਾਅਦ ਸਾਨੂੰ ਕੀ ਕਹਿੰਦੇ ਨੇਗੇ ਉੱਥੇ ਭਰਾਈ ਕੀਤੀ ਹੋਈ, ਠੀਕ ਹੈ, ਅਡਲਟਰੇਟਿਡ ਬੋਟਲਸ ਮਿਲੀਆਂ ਨੇਗੀਆਂ। ਵੱਡੇ ਬ੍ਰਾਂਡਸ ਨੇ 100 ਪਾਈਪਰਸ ਤੋਂ ਉੱਪਰ ਵਾਲੇ, ਸ਼ਿਵਾਸ 12 ਵੀ ਹੈਗੀ ਹੈ ਉਹਦੇ ਵਿੱਚ, ਬਲੈਕ ਲੇਬਲ ਵੀ ਹੈਗੀ ਹੈ, ਉਹ 89 ਬੋਟਲਸ ਭਰੀਆਂ ਹੋਈਆਂ ਨੇਗੀਆਂ। ਤੇ ਬਾਕੀ ਕੀ ਕਹਿੰਦੇ ਨੇਗੇ ਸਾਨੂੰ ਜਿਹੜੇ ਚੀਪ ਬ੍ਰਾਂਡਸ ਦੇ ਵੀ ਉੱਥੇ ਕੇਸਿਸ ਮਿਲੇ ਨੇਗੇ। ਉਹ ਟੋਟਲ ਸਾਨੂੰ ਮਿਲੇ ਨੇਗੇ 164, ਠੀਕ ਹੈ ਜੀ। ਚੀਪ ਬ੍ਰਾਂਡਸ ਦੇ ਵੀ ਜਿਹੜੇ ਸਾਨੂੰ ਮਿਲੇ ਨੇਗੇ, ਜਿਵੇਂ ਮੈਕਡੋਵਲ ਹੋ ਗਈ, ਰਾਇਲ ਸਟੈਗ ਹੋ ਗਈ, ਗ੍ਰੈਂਡ ਅਫੇਅਰ ਹੋ ਗਈ ਹੈਗੀ, ਉਹਨਾਂ ਵਿੱਚੋਂ ਕੀ ਕਹਿੰਦੇ ਨੇਗੇ 71 ਜਿਹੜੇ ਬੋਤਲਾਂ ਹੈਗੀਆਂ ਨੇ, ਉਹਨਾਂ ਦੇ ਉੱਪਰ QR code ਨਹੀਂ ਹੈਗਾ ਕਿ ਕਿੱਥੋਂ ਆਈਆਂ ਨੇ, ਕਿੱਥੇ ਤੱਕ ਜਾ ਰਹੀਆਂ ਸੀਗੀਆਂ, ਹੋਲਸੇਲਰ ਤੋਂ ਪਾਸ, ਉਹ ਸਾਡੇ ਕੋਲ ਕੋਈ ਉੱਥੇ ਉਹਦੇ ਉੱਤੇ ਇਨਫੋਰਮੇਸ਼ਨ ਨਹੀਂ ਆ ਰਹੀ। ਤੇ 48 ਅਪਰੋਕਸੀਮੇਟਲੀ ਹੈਗੀਆਂ ਨੇਗੀਆਂ ਜਿਨ੍ਹਾਂ ਦਾ ਕੀ ਕਹਿੰਦੇ ਨੇ ਉੱਪਰ QR code ਲੱਗਿਆ ਹੋਇਆ ਹੈਗਾ। ਤੇ ਉਸ ਤੋਂ ਬਾਅਦ ਚੰਡੀਗੜ੍ਹ ਦੀਆਂ ਵੀ ਕੀ ਕਹਿੰਦੇ ਨੇ ਇਹਦੇ ਵਿੱਚ ਬੋਤਲਾਂ ਮਿਲੀਆਂ ਨੇਗੀਆਂ, ਇੱਕ ਭਰੀ ਹੋਈ ਹੈਗੀ ਹੈ ਚੰਡੀਗੜ੍ਹ ਦੀ ਵੀ ਜਿਹੜੀ ਭਰਾਈ ਕੀਤੀ ਹੈਗੀ ਹੈ ਤੇ ਬਾਕੀ ਖਾਲੀ ਹੋਈਆਂ ਖਾਲੀ ਪਈਆਂ ਨੇਗੀਆਂ। ਤੇ ਇਸ ਤੋਂ ਇਲਾਵਾ 171 ਜਿਹੜੀਆਂ ਖਾਲੀ ਬੋਤਲਾਂ ਜਿਹੜੀਆਂ ਭਰੀਆਂ ਜਾਣੀਆਂ ਸੀਗੀਆਂ ਸਕੋਚਿਸ ਦੀਆਂ, ਉਹ ਮਿਲੀਆਂ ਨੇਗੀਆਂ। ਸਾਰੇ ਉਹ ਵੀ ਟੌਪ ਹਾਈ ਐਂਡ ਬ੍ਰਾਂਡਸ ਨੇਗੇ, ਸ਼ਿਵਾਸ 12, ਸ਼ਿਵਾਸ 18, Black Label, Black and White, ਇਹ ਸਾਰੇ ਹੈਗੇ ਨੇਗੇ। ਸੋ ਅਰੁਣ ਗੋਸਵਾਮੀ ਇੱਥੇ ਹੀ is not available. ਉਹਨਾਂ ਦੀ ਵਾਈਫ ਜਿਹੜੇ ਹੈਗੇ ਨੇਗੇ ਤਾਂ ਉਹਨਾਂ ਨੂੰ ਅਰੈਸਟ ਕੀਤਾ ਜਾ ਰਿਹਾ ਹੈਗਾ ਉਹਨਾਂ ਦੇ ਬਿਹਾਫ ਤੇ।
ਇਹ ਲੋਕੇਸ਼ਨ ਕਿਹੜੀ ਹੈ ਮੈਮ?
ਇਹ ਲੋਕੇਸ਼ਨ ਲੋਹਾਰਾ ਹੈਗੀ ਹੈ ਜੀ, ਲੋਹਾਰਾ ਕੰਗਨਵਾਲ ਦੇ ਤੇ ਮਤਲਬ।